ਹਾਂਜੀ ਸਤ ਸ੍ਰੀ ਅਕਾਲ ਪੰਜਾਬੀਓ ਜਿਸ ਤਰ੍ਹਾਂ ਮੈਂ ਉੱਪਰ ਲਿਖਿਆ ਹੋਇਆ ਕਿ ਤੁਹਾਡਾ ਮੁੱਖ ਮੰਤਰੀ ਭਗਵਾਨtਮਾਨ ਹੁਣ ਤੁਹਾਡਾ ਮੁੱਖ ਮੰਤਰੀ ਨਹੀਂ ਰਿਹਾ ਸੋ ਪਹਿਲਾਂ ਵੀ ਪਿਛਲੇ 2.5 ਸਾਲ ਤੋਂ ਜੋ ਪੰਜਾਬ ਦੀ ਸਰਕਾਰ ਚੱਲਦੀ ਰਹੀ ਆ ਉਹਨੂੰ ਦਿੱਲੀ ਵਾਲੇ ਹੀ ਚਲਾਉਂਦੇ ਰਹੇ ਆ ਚਾਹੇ ਉਹ ਰਾਗਬ ਚੱਡਾ ਹੋਵੇ ਚਾਹੇ ਹੋਰ ਇਹਨਾਂ ਦੇ ਦਿੱਲੀ ਵਾਲੇ ਬੰਦੇ ਹੋਣ ਪਰ ਹੁਣ ਤਾਂ ਜਮਈ ਇੱਕ ਤਰੀਕੇ ਦੇ ਨਾਲ ਭਵੰਤਮਾਨ ਨੂੰ ਇਹਨੇ ਜਮਈ ਇੱਕ ਖੁੰਝੇ ਲਾ ਤੱਕ ਪਾਸੇ ਕਰਤਾ ਆ ਪਿੱਛੇ ਜੇ ਜਿਵੇਂ ਮੰਤਰੀਆਂ ਨੂੰ ਬਦਲਿਆ ਗਿਆ ਦਿੱਲੀ ਵਾਲਿਆਂ ਨੇ ਆਪਣੇ ਚਿਹਤੇ ਮੰਤਰੀ ਲਾਏ ਜਿੰਨਾ ਰਾਹੀ ਦਿੱਲੀ ਨੇ ਮੋਟਾ ਪੈਸਾ ਪੰਜਾਬ ਦੇ ਵਿੱਚੋਂ ਇਕੱਠਾ ਕਰਨਾ ਜਿਹੜੇ ਆਪਣੇ ਆਪ ਨੂੰ ਪੂਰੇ ਕਟੜ ਇਮਾਨਦਾਰ ਕਹਾਉਣ ਵਾਲਾ ਕੇਜਰੀਵਾਲ ਤੇ ਉਹ ਸਾਰੀ ਜੰਡਲੀ ਉਹਨਾਂ ਦੀ ਇੱਕੋ ਹੀ ਸਕੀਮ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਰਹਿੰਦੇ 2 2.5 ਸਾਲਾਂ ਦੇ ਵਿੱਚ ਜਿੰਨਾ ਪੈਸਾ ਇਕੱਠਾ ਕੀਤਾ ਜਾਂਦਾ ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ ਉਹਨੂੰ ਲੁੱਟ ਲੋ ਆ ਜਿਹੜਾ ਮੁੰਡੀਆਂ ਮੰਤਰੀ ਬਣਾਇਆ ਸਾਨਿਆਲ ਹਲਕੇ ਤੋਂ ਇੱਕ ਜਿਹੜਾ ਗੁਇਲ ਮంత్రి ਬਣਾਇਆ ਹਲਕਾ ਲੈ ਦੇ ਗਾ ਅੱਗੇ ਤੋਂ ਦੋਨੇ ਬੰਦੇ ਸਿਰੇ ਦੇ ਕਰਾਪਟ ਬੰਦੇ ਨੇ ਸਿਰੇ ਦੇ ਭ੍ਰਿਸ਼ਟ ਬੰਦੇ ਨੇ ਪਤਾ ਕਰ ਲੋ ਸੰਨਿਆ ਹਲਕੇ ਦੇ ਵਿੱਚੋਂ ਕਿ ਜਿੰਨੀ ਰੇਤੇ ਦੀ ਮਾਈਨਿੰਗ ਹੋਈ ਆ ਜਿੰਨੀ ਰੇਤਾ ਚੋਰੀ ਵਿਕਦਾ ਰਿਹਾ ਐ ਇੱਥੋਂ ਜਿੰਨੀਆਂ ਖੱਡਾਂ ਚੱਲਦੀਆਂ ਰਹੀਆਂ ਨੇ ਜਿੰਨਾ ਰੇਤਾ ਚੋਰੀ ਵਿਕਿਆ ਮੋਟਾ ਪੈਸਾ ਇਕੱਠਾ ਕਰਕੇ ਮੁੰਡੀਆਂ ਪਹਿਲਾਂ ਵੀ ਦਿੱਲੀ ਨੂੰ ਭੇਜਦਾ ਰਿਹਾ ਸੀ ਇਸੇ ਕਰਕੇ ਉਹਨਾਂ ਨੇ ਕਹਿੰਦਾ ਵੀ ਆਹ ਲੈ ਤੈਨੂੰ ਮੰਤਰੀ ਬਣਾਤਾ ਮੋਟਾ ਪੈਸਾ ਇਕੱਠਾ ਕਰਕੇ ਭੇਜ ਤੇ ਸਭ ਤੋਂ ਸਿਰੇ ਦਾ ਪ੍ਰਸ਼ਤ ਬੰਦਾ ਪਤਾ ਕਰ ਲੈ ਰਹੇਗਾ ਅੱਗੇ ਤੋਂ ਜਿਹੜਾ ਐਮ.ਐਲ.ਏ ਆ ਉਹਨੂੰ ਇਹਨਾਂ ਨੇ ਮਾਈਨਿੰਗ ਦਾ ਵਿਭਾਗ ਮੰਭਾਤਾ ਵੀ ਲਿਆ ਜਿੰਨੇ ਪੈਸੇ ਇਕੱਠੇ ਹੁੰਦੇ ਆ ਇਕੱਠੇ ਕਰਕੇ ਲਿਆ ਪੰਜਾਬ ਚ ਬਹੁਤ ਵਾਰੀ ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕੇ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਨੌ ਦਾ ਮੁੱਖ ਮੰਤਰੀ ਆ। ਇੱਕ ਰਾਵੜ ਦੀ ਮੋਹਰ ਐ, ਇੱਕ ਮੋਹਰਾ ਦਿੱਲੀ ਵਾਲਾਂ ਦਾ। ਸਿਰਫ ਕੁਰਸੀ ਦੇ ਚਿਹਰਾ ਬੈਠਾ ਦਿਖਦਾ। ਇਹਦੋਂ ਜਿੰਨੇ ਮਰਜ਼ੀ ਝਟਕਲੇ ਸੁਣ ਲੋ, ਕਹਾਣੀਆਂ ਸੁਣ ਲੋ, ਗੱਪ ਸੁਣ ਲੋ, ਤੰਜ ਸੁਣ ਲੋ, ਉਹ ਬਾਧੂ ਇਹ ਕੰਮ ਕਰੀ ਜਾਂਦਾ। ਪਰ ਪੰਜਾਬ ਦੇ ਪ੍ਰਤੀ ਜੋ ਫੈਸਲੇ ਲੈ ਰਿਹਾ ਉਹ ਦਿੱਲੀ ਵਾਲੇ ਲੈ ਰਹੇ ਆ। ਚਾਹੇ ਪੰਜਾਬ ਦਾ ਡੀਜੀਪੀ ਹੋਵੇ, ਚਾਹੇ ਪੰਜਾਬ ਦੇ ਹੋਰ ਜਿੰਨੇ ਅਫਸਰ ਹੋਣ ਜਿੰਨੀ ਰਿਪੋਰਟ ਕਰਦੇ ਆ ਸਾਰੇ ਦਿੱਲੀ ਵਾਲਿਆਂ ਨੂੰ ਕਰਦੇ ਆ ਹੁਣ ਤਾਂ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਧਿਆਨ ਨਾਲ ਸੁਣ ਲਿਓ ਇਹਨਾਂ ਨੇ ਦੋ ਬੰਦੇ ਦੋ ਬੰਦੇ ਜਿਨ੍ਹਾਂ ਦੇ ਨਾਂ ਹੈਗੇ ਆ ਇੱਕ ਦਾ ਨਾਂ ਹੈਗਾ ਵਿਜੇ ਨਾਇਰ ਇੱਕ ਦਾ ਨਾਂ ਹੈਗਾ ਅਜੇ ਜੈਨ ਇਹਨਾਂ ਚੋਂ ਇੱਕ ਬੰਦਾ ਤਾਂ ਉਹ ਬੰਦਾ ਜਿਹੜਾ ਕੇਜਰੀਵਾਲ ਦੇ ਨਾਲ ਹੁਣ ਪਿੱਛੇ ਜੇ ਆ ਜਿਹੜੇ ਕਟਾਲੇ 'ਚ ਫਸਿਆ ਸੀਗਾ ਉਹਦੇ ਨਾਲ ਜੇਲ੍ਹ ਕੱਟ ਕੇ ਆਇਆ ਇਹਨਾਂ ਨੇ ਦੋ ਬੰਦੇ ਪਰਸੋਂ ਤੋਂ ਮੁੱਖ ਮੰਤਰੀ ਦੇ ਦਫ਼ਤਰ 'ਚ ਪੱਕੇ ਤੌਰ ਤੇ ਲਿਆ ਕੇ ਬਿਠਾਤੇ ਸਾਰਾ ਪੰਜਾਬ ਸਾਰੀ ਸਰਕਾਰ ਉਹ ਦੋ ਬੰਦੇ ਦਿੱਲੀ ਵਾਲੇ ਜਿਹੜਾ ਅਜੇ ਜੈਨ ਤੇ ਵਿਜੇ ਨਾਇਰ ਨਾਂ ਦੇ ਦੋ ਬੰਦੇ ਨੇ ਇਹ ਦੋਨੇ ਬੰਦੇ ਪੰਜਾਬ ਦੇ ਵਿੱਚ ਬੈਠੇ ਮੁੱਖ ਮੰਤਰੀ ਦੇ ਘਰੇ ਬੈਠੇ ਸੀਐਮ ਹਾਊਸ 'ਚ ਬੈਠੇ ਉੱਥੋਂ ਸਾਰੇ ਅਫਸਰਾਂ ਨਾਲ ਮੀਟਿੰਗਾਂ ਕਰ ਰਹੇ ਨੇ ਉੱਥੋਂ ਬੈਠੇ ਹਦਾਇਤਾਂ ਕਰ ਰਹੇ ਨੇ ਅਫਸਰਾਂ ਨੂੰ ਉੱਥੋਂ ਬੈਠੇ ਹੀ ਇਹ ਸਾਰੀ ਸਰਕਾਰ ਚਲਾ ਰਹੇ ਨੇ ਤੇ ਭਵੰਤਮਾਨ ਦਾ ਕਹਿੰਦੇ ਜੀ ਲੀਵਰ ਖਰਾਬ ਹੋ ਗਿਆ ਪਤਾ ਨਹੀਂ ਕੋਈ ਹੋਰ ਬਿਮਾਰੀ ਹੋ ਗਈ ਉਹ ਕਹਿੰਦੇ ਜੀ ਮਹਾਲੀ ਦੇ ਹਸਪਤਾਲ ਦੇ ਵਿੱਚ ਆਪਣੇ ਟੈਸਟ ਕਰਾ ਰਿਆ ਆਪਣਾ ਇਲਾਜ ਕਰਾ ਰਿਆ ਪੰਜਾਬ ਦੇ ਲੋਕੋ ਤੁਹਾਨੂੰ ਬੜੇ ਚਿਰ ਤੋਂ ਅਸੀਂ ਇਹ ਗੱਲਾਂ ਕਲਪਦੇ ਰਹੇ ਹਾਂ ਸਮਝਾਉਂਦੇ ਰਹੇ ਹਾਂ ਕਿ ਇਹ ਬੰਦੇ ਪੰਜਾਬ ਦੀ ਜੜ ਪਟਣਗੇ ਪਰ ਬਹੁਤ ਇਹ ਹਲੇ ਵੀ ਐਸੇ ਅੰਧ ਭਗਤ ਹੈਗੇ ਆ ਜਿਹੜੇ ਹਲੇ ਵੀ ਉਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਇਹ ਪੰਜਾਬ ਨਾਲ ਕੀ ਕਰ ਰਹੇ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਕਿ ਜਰੀਵਾਲ ਦਾ ਕਿ ਕਿਸੇ ਵੀ ਤਰੀਕੇ ਨਾਲ ਮੈਂ ਆਪਣੇ ਆਪ ਨੂੰ ਇਮਾਨਦਾਰ ਸਾਬਤ ਕਰਾਂ ਅਸਤੀਫਾ ਵੀ ਦੇਤਾ ਦਵਾਰੇ ਫਿਰ ਮੁੱਖ ਮੰਤਰੀ ਬਣਨ ਨੂੰ ਫਿਰਦਾ ਭਵੰਤਮਾਨ ਨੂੰ ਵੀ ਉਹਨੇ ਬੁਲਾ ਕੇ ਕਿਹਾ ਦੇ ਲੀਬ ਤੂੰ ਵੀ ਅਸਤੀਫਾ ਦੇ ਦੇ ਜਿੱਦੇ ਜਨਾਬ ਆਉਂਦੇ ਆਉਂਦੇ ਉੱਥੇ ਗਸ ਪੈ ਗਿਆ ਸੀਗਾ ਡਿੱਗ ਪਏ ਸੀਗੇ ਇਹ ਉਸ ਦਿਨ ਦੀ ਗੱਲ ਹੈ ਜਿੱਦੇ ਮੀਂਹ ਚ ਭੇਜਦੇ ਸੀ ਤੇ ਤੀਰ ਛੱਡਦੇ ਸੀ ਮਾਨ ਸਾਹਿਬ ਐਂ ਕਰਕੇ ਇਹ ਉਦੋਂ ਦੀ ਗੱਲ ਹੈ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ OSD ਦੇ ਉੱਤੇ ਕਿਸੇ ਮੰਤਰੀ ਦੇ ਉੱਤੇ ਕਿਸੇ MLA ਦੇ ਉੱਤੇ ਇਹ ਪਰਚਾ ਵੀ ਦੇਣ ਕਿਉਂਕਿ ਇੰਨਾ ਦਾ ਪੂਰਾ ਟੈਨ ਲੱਗਿਆ ਪਿਆ ਵੀ ਅਸੀਂ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਸਹੀ ਸਿੱਧ ਕਿਵੇਂ ਸਾਬਤ ਕਰਨਾ ਹੈ ਇਮਾਨਦਾਰ ਕਿਵੇਂ ਸਾਬਤ ਕਰਨਾ ਹੈ ਸਾਰਾ ਜੋਰ ਇਸ ਗੱਲ ਤੇ ਲੱਗਿਆ ਹੋਇਆ ਭਵੰਤਸਿਆ ਇਹ ਬਿਣਾ ਮੰਗੀ ਸਲਾਹ ਹੈ ਕਹਿੰਦੇ ਹੁੰਦੇ ਬਿਣਾ ਮੰਗੀ ਕਿਸੇ ਨੂੰ ਸਲਾਹ ਰਾਏ ਦੇਣੀ ਨਹੀਂ ਚਾਹੀਦੀ ਪਰ ਮੈਂ ਤੈਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਤੇਰੇ ਕੋਲ ਹਲੇ ਵੀ ਮੌਕਾ ਹੈ ਹਲੇ ਵੀ ਮੌਕਾ ਹੈ ਕਹਿ ਪੰਜਾਬ ਦੇ ਲੋਕਾਂ ਨੂੰ ਇੱਕ ਠੋਕੇ ਖੜ ਪੰਜਾਬ ਦੇ ਲੋਕਾਂ ਦੇ ਨਾਲ ਕਹ ਮੈਨੂੰ ਭਰਾਵਾ ਪੰਜਾਬ ਦੇ ਲੋਕੋ ਮੈਨੂੰ ਦਿੱਲੀ ਵਾਲੇ ਦੱਬ ਲਿਆ ਦਿੱਲੀ ਵਾਲਿਆਂ ਨੇ ਮੈਨੂੰ ਕੰਮ ਨਹੀਂ ਕਰਨ ਦੇ ਰਹੇ ਤੱਕਾ ਹੋ ਰਿਹਾ ਹੈ ਮੇਰੇ ਨਾਲ ਮੇਰੇ ਉੱਤੇ ਬੰਦੇ ਬਿਠਾਏ ਜਾ ਰਹੇ ਆ ਮੈਨੂੰ ਦੱਬਿਆ ਜਾ ਰਿਹਾ ਹੈ ਹਲੇ ਵੀ ਤੇਰੇ ਕੋਲੇ ਮੌਕਾ ਹੈ ਕਿ ਤੂੰ ਇਹ ਗੱਲ ਲੋਕਾਂ ਚ ਜਾ ਕੇ ਸਪਸ਼ਟ ਕਰ ਦੇ ਜੋ ਪਿਛਲੀ 2.5 ਸਾਲਾਂ ਤੇਰੇ ਨਾਲ ਤੇਰੀ ਦੁਰਦਸ਼ਾ ਹੋਈ ਆ ਜਾਂ ਜੋ ਇਹਨਾਂ ਨੇ ਕੀਤਾ ਸਾਰਾ ਆ ਕੇ ਲੋਕਾਂ 'ਚ ਬਿਆਨ ਕਰ ਦੇ ਹਲੇ ਵੀ ਤੇਰੇ ਕੋਲ ਸਮਾਂ ਹੈ ਸ਼ਾਇਦ ਤੈਨੂੰ ਲੋਕ ਹਲੇ ਵੀ ਮਾਫ ਕਰਦੇ ਨੇ ਪਰ ਜਿਹੜੇ ਤੂੰ ਗੁਨਾਹ ਕਰ ਰਿਹਾ ਇਹਨਾਂ ਦੀ ਝੇਪ ਚ ਕਰ ਰਿਹਾ ਹੈ ਇਹਨਾਂ ਦੇ ਦਾਬੇ ਚ ਕਰ ਰਿਹਾ ਜਾਂ ਤਰੀਕੀ ਮਜਬੂਰੀ ਹੈ ਜੋ ਤੂੰ ਅੱਜ ਨੁਕਸਾਨ ਕਰ ਰਿਹਾ ਪੰਜਾਬ ਦਾ ਪੈਸਾ ਵੀ ਇਹ ਲੁੱਟ ਕੇ ਲਿਜਾ ਰਹੇ ਆ ਉਹਦਾ ਜ਼ਿੰਮੇਵਾਰ ਤਾਂ ਤੂੰ ਹੀ ਹੈ ਜੇ ਲੁੱਟ ਕੇ ਲਿਜਾ ਰਹੇ ਆ ਪੈਸਾ ਤਾਂ ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ ਹੋਰ ਪੱਖਾਂ ਤੋਂ ਵੀ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਰਿਹਾ ਜੇ ਅਸੀਂ ਪਾਣੀ ਦੀ ਗੱਲ ਕਰਦੇ ਆਂ ਅਧਰਾਵਾਂ ਵਿੱਚ ਘੋਲੀਆਂ ਜਾ ਰਹੀਆਂ ਜ਼ਹਿਰਾਂ ਦੀ ਅਸੀਂ ਗੱਲ ਕਰਦੇ ਆਂ ਧਰਤੀ ਜਿਹੜਾ ਪਤਨਾ ਜੇ ਪਾਗਾਂ ਜਾ ਰਹੀਆਂ ਜ਼ਹਿਰਾਂ ਦੀ ਅਸੀਂ ਗੱਲ ਕਰਦੇ ਆਂ ਪੂਰੇ ਪੰਜਾਬ ਦੇ ਪਾਣੀ ਦੇ ਵਿੱਚ ਰੇ ਨਿਮ ਆ ਚੁੱਕੇ ਆ ਕੈਮੀਕਲ ਆ ਚੁੱਕੇ ਨੇ ਲੋਕ ਮਰ ਰਹੇ ਨੇ ਇਸ ਉਹਦੀ ਗੱਲ ਕਰ ਰਹੇ ਆਂ ਕੋਈ ਉਹ ਜਿਹਾ ਫੈਸਲਾ ਕਰਦੇ ਕੋਈ ਇਸ ਤੋਂ ਇਲਾਵਾ ਖੇਤੀ ਦੇ ਲਈ ਕੋਈ ਮਜ਼ਦੂਰਾਂ ਦੇ ਲਈ ਕੋਈ ਹੋਰ ਪੰਜਾਬੀ ਬੋਲੀ ਦੇ ਲਈ ਕੋਈ ਕਾਨੂੰਨ ਕੋਈ 377 ਵਰਗੀ ਕੋਈ ਉਸ ਤਰ੍ਹਾਂ ਦਾ ਹੀ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕਿ ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਨੂੰ ਜ਼ਮੀਨਾਂ ਲੈਣ ਦੇ ਉੱਤੇ ਰੋਕ ਲੱਗੇ ਜਿਵੇਂ ਗੁਜਰਾਤ ਹਿਮਾਚਲ ਉੱਤਰਾਖੰਡ ਰਾਜਸਥਾਨ ਵਰਗੇ ਸੂਕੇ ਵਿੱਚ ਕੋਈ ਨਾ ਕੋਈ ਤਾਂ ਫੈਸਲਾ ਇਹ ਜਾ ਇਤਿਹਾਸ ਕਰ ਜਾ ਜਿਹਦੇ ਨਾਲ ਕੱਲ ਨੂੰ ਲੋਕਾਂ ਦੇ ਵਿੱਚ ਵੀ ਘੱਟੋ ਘੱਟ ਤੈਨੂੰ ਮੁੱਖ ਮੰਤਰੀ ਜਦੋਂ ਲੈ ਜਾਏਗਾ ਉਸ ਤੋਂ ਬਾਅਦ ਯਾਦ ਹੀ ਕਰ ਲੈ ਕਿ ਲਾਹ ਤੈਨੂੰ ਦੇਣੀ ਹੈ ਤੈਨੂੰ ਇਹਨਾਂ ਨੇ ਮੇਰੀ ਗੱਲ ਯਾਦ ਰੱਖੀ ਜਲੀਲ ਕਰਕੇ ਜਮਾਂਨ ਜੀਰੋ ਕਰਕੇ ਐ ਜਿਹੜਾ ਮੜਾ ਮੋਟਾ ਵੀ ਤੇਰਾ ਹਲੇ ਲੋਕਾਂ 'ਚ ਹੈਗਾ ਕੁਝ ਉਹ ਜਮਾਂ ਤਨੂੰ ਐ ਖਤਮ ਕਰਕੇ ਜੇ ਨਾਂ ਤੈਨੂੰ ਇਹਨਾਂ ਨੇ ਐ ਨਿਚੋੜ ਕੇ ਨਿੰਬੂ ਵਾਂਗੂ ਉਹ ਮਾਰਨਗੇ ਜਿਵੇਂ ਮੱਖੀ ਕੱਟ ਕੇ ਮਾਰਦੇ ਆਪਾਂ ਐ ਮਾਰਨਗੇ ਲੱਸੀ ਜਿਹੇ ਮਾਰਦੇ ਆ ਮੱਖੀ ਕੱਢ ਕੇ ਜਾਂ ਦੁੱਧ ਚ ਮਾਰਦੇ ਨਾ ਭਗਾ ਕੇ ਐ ਤੈਨੂੰ ਮਾਰਨਗੇ ਯਾਦ ਰੱਖੀ ਐ ਤੈਨੂੰ ਪਾਸੇ ਐ ਕਿਨਾਰੇ ਕਰਕੇ ਤੈਨੂੰ ਜਮਾ ਵੀ ਇਹਦਾ ਖਤਮ ਸੀ ਜੀ ਸਾਰੀ ਗੱਲ ਐ ਨਹੀਂ ਵਾ ਤੈਨੂੰ ਪਾਸੇ ਕਰਕੇ ਤੇਰੇ ਸਿਰਦਰ ਮੇਰਾ ਸਾਰਾ ਕੁਝ ਕਾਰੀ ਭਵੰਤ ਮਾਨ ਰਿਹਾ ਸੀ ਹਲੇ ਵੀ ਮੌਕਾ ਸਚਾਈ ਲੋਕਾਂ ਦੇ ਸਾਹਮਣੇ ਬਿਆਨ ਕਰ ਦੇ ਜੋ ਕੁਝ ਹੋ ਰਿਹਾ ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ ਇਹ ਗਾਹੇ ਵਗਾਹੇ ਇਹ ਗੱਲਾਂ ਨਿਕਲ ਕੇ ਬਾਹਰ ਆਈ ਜਾਂਦੀਆਂ ਜੋ ਸਾਰਾ ਜੋ ਹੋ ਰਿਹਾ ਹੈ ਇਸ ਵੇਲੇ ਜੋ ਪੰਜਾਬ ਨਾਲ ਹੋ ਰਿਹਾ ਜੋ ਸੀਐਮ ਹਾਊਸ 'ਚ ਹੋ ਰਿਹਾ ਜੋ ਥੋੜੇ ਘਰਾਂ 'ਚ ਹੋ ਰਿਹਾ ਸਾਰੀਆਂ ਗੱਲਾਂ ਬਾਹਰ ਆ ਰਹੀਆਂ ਨੇ ਕਹਿੰਦੇ ਹੁੰਦਾ ਕੰੰਧਾਂ ਦੇ ਵੀ ਕੰੰਧ ਹੁੰਦੇ ਆ ਗੁੱਝਾ ਐਸੇ ਕੁਝ ਨਹੀਂ ਰਹਿੰਦਾ ਇਹ ਖੁਮਾ ਦੇ ਕੀਤੀਆਂ ਹੋਈਆਂ ਗੱਲਾਂ ਵੀ ਬਾਹਰ ਆ ਜਾਂਦੀਆਂ ਨੇ ਸਭ ਵਧੀਆ ਰਹੇਗਾ ਕਿ ਤੂੰ ਇਹ ਸਚਾਈ ਲੋਕਾਂ ਦੇ ਸਾਹਮਣੇ ਲੈ ਕੇ ਆ ਜੋ ਇਹ ਬਰਬਾਦ ਪੰਜਾਬ ਨੂੰ ਕਰ ਰਿਹਾ ਕਰਜ਼ਾ ਚੱਕ ਕੇ ਮੋਟਾ ਪੰਜਾਬ ਸਰ ਚੜਿਆ ਜਾ ਰਿਹਾ ਕਰਜ਼ੇ ਦੀ ਹੱਦ ਤੋਂ ਵਧਾਉਣ ਦੀ ਗੱਲ ਕੀਤੀ ਆ ਉਹ ਸਾਰਾ ਪੈਸਾ ਇੱਥੋਂ ਲੁੱਟ ਕੇ ਚਾਹੇ ਦਿੱਲੀ ਜਾ ਰਿਹਾ ਤੇ ਚਾਹੇ ਹਰਿਆਣੇ ਦੀਆਂ ਚੋਣਾਂ ਦੇ ਉੱਤੇ ਖਰਚ ਕੀਤਾ ਜਾ ਰਿਹਾ ਬਹੁਤ ਵੱਡਾ ਧੋਖਾ ਗਦਾਰੀ ਪੰਜਾਬ ਨਾਲ ਤੁਸੀਂ ਲੋਕ ਕਰ ਰਹੇ ਹੋ ਸੋ ਮੈਨੂੰ ਮੈਂ ਤੁਹਾਨੂੰ ਅਪੀਲ ਕਰਦਾ ਕਿ ਤੂੰ ਇਸ ਗੱਲ ਨੂੰ ਸਾਫ਼ ਆਪਣੇ ਲੋਕਾਂ ਚ ਆ ਕੇ ਕਰ ਅਗਲੀ ਬੇਨਤੀ ਮੈਂ ਕਰਨੀ ਹੈ ਸਰਪੰਚੀ ਬਾਰੇ ਸਰਪੰਚੀ ਦੀਆਂ ਚੋਣਾਂ ਦਾ ਜਿਹੜਾ ਬੇਗਲੋਬ ਬਚ ਗਿਆ ਪਰ ਇਹਦੇ ਵਿੱਚ ਵੀ ਬੜਾ ਧੋਖਾ ਲੋਕਾਂ ਨਾਲ ਹੋਇਆ ਧਰੀਆਂ ਧਰਾਈਆਂ ਲੋਕਾਂ ਦੀਆਂ ਰਹਿ ਗਈਆਂ ਬੜੇ ਮਨਛਾ ਚਾਸੀ ਲੋਕਾਂ ਦੇ ਉਹ ਵੀ ਸਰਕਾਰ ਨੇ ਬੜਾ ਲੋਕਾਂ ਨਾਲ ਬਹੁਤ ਤੱਕਾ ਕੀਤਾ ਐਸੇ ਵੀ ਕਈ ਪਿੰਡਾਂ ਦੇ ਬਿਚਾ ਜਿੱਥੇ ਚਾਰ ਚਾਰ ਵਾਰੀ ਪੰਜ ਪੰਜ ਵਾਰੀ ਲਗਾਤਾਰ ਜਰਨਲ ਸਰਪੰਚੀ ਤੁਰ ਹੀ ਆਉਂਦੀ ਹੈ ਉੱਥੇ ਜਰਨਲ ਹੀ ਰੱਖਦੀ ਜਿੱਥੇ ਰਿਜ਼ਰਵਟਰੀ ਆਉਂਦੀ ਹੈ ਰਿਜ਼ਰਵ ਵੀ ਰੱਖਤੀ ਇਹ ਵੀ ਲੋਕਾਂ ਨਾਲ ਤੱਕਾ ਇਹ ਇਹ ਜ਼ਰੂਰੀ ਸੀਗਾ ਵੀ ਜਿੱਥੇ ਜਰਨਲ ਸੀ ਉੱਥੇ ਰਿਜ਼ਰਵ ਹੋਣੀ ਚਾਹੀਦੀ ਸੀ ਜਿੱਥੇ ਰਿਜ਼ਰਵ ਸੀ ਉਥੇ ਜਰਨਲ ਹੋਣੀ ਚਾਹੀਦੀ ਸੀ ਇਹ ਵੀ ਲੋਕਾਂ ਦੇ ਨਾਲ ਕਾਫੀ ਹੱਦ ਤੱਕ ਜਿਹੜਾ ਕਿਉਂਕਿ ਇਹਨਾਂ ਨੂੰ ਪਤਾ ਬਿਜਲੂ ਸਾਡਾ ਨਿਕਲਿਆ ਪਿਆ ਆ ਲੋਕਾਂ ਨੇ ਧੂੜ ਛਾਤੀ ਲੋਕ ਸਭਾ ਦੇ ਵਿੱਚ ਤਿੰਨ ਤੇ ਆ ਗਏ ਵੀ ਸਰਪੰਚੀ ਜਮਾ ਬਿਜਲੂਸ ਕੱਢਣਗੇ ਲੋਕ ਇਸੇ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਨਿਸ਼ਾਨ ਵਾਲੀ ਗੱਲ ਤੇ ਲਿਆਂਦਾ ਮਤਾਂ ਲਿਆਂਦਾ ਵੀ ਆਵਦੇ ਚੋਣ ਸ਼ਾਮ ਦੇ ਉੱਤੇ ਕੋਈ ਪਾਰਟੀ ਸਰਪੰਚੀ ਦੀ ਚੋਣ ਨਹੀਂ ਲੜਾਉ ਕ세 ਨੂੰ ਉਹ ਸਾਰੇ ਇਸ ਕਰਕੇ ਸੀ ਪਰ ਅਸੀਂ ਜਲੂਸ ਨਿਕਲੂਗਾ ਸਾਡਾ ਦੂਜੀ ਮੈਂ ਅਪੀਲ ਕਰਦਾ ਭਰਾਵੋ ਆ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਸਰਪੰਚ ਬਣਨ ਦੇ ਚਾਹਵਾਨ ਵੀ ਨੇ ਜਾਂ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਇਤਸ਼ਾਹ ਵੀ ਅਸੀਂ ਸਰਪੰਚ ਬਣਾਉਣੇ ਆ ਚੰਗੇ ਪੜ੍ਹੇ ਲਿਖੇ ਬੰਦੇ ਸਰਪੰਚ ਬਣ ਜਿਹੜੇ ਸੂਝਬਾਨ ਇਮਾਨਦਾਰ ਬੰਦੇ ਹੋਣ ਜਿਹੜੇ ਸਮਰਪਿਤ ਹੋਣ ਪਿੰਡਾਂ ਨੂੰ ਧੜੇਬਾਜ਼ੀਆਂ ਤੋਂ ਪਾਰਟੀਆਂ ਤੋਂ ਉੱਪਰ ਉੱਠ ਕੇ ਚੰਗੇ ਬੰਦੇ ਸਰਪੰਚ ਹੋਣ ਤਾਂ ਕਿ ਪਿੰਡ ਦੇ ਵਿਕਾਸ ਦੀ ਗੱਲ ਹੋਵੇ ਚਾਰ ਪੈਸੇ ਜਿਹੜੇ ਪਿੰਡਾਂ ਨੂੰ ਆਉਣ। ਨਹੀਂ ਆਮ ਤੌਰ ਤੇ ਮੈਂ ਦੇਖਾਂਗੇ ਦੇਖਦਾ ਕਿ ਪਿੰਡਾਂ ਦੀਆਂ ਖੁੰਧਾਂ ਪਿੰਡਾਂ ਦੀਆਂ ਧੜੇਬਾਜ਼ੀਆਂ ਦੇ ਵਿੱਚ ਪਿੰਡਾਂ ਦਾ ਵਿਕਾਸ ਬੜੇ ਸਮੇਂ ਤੋਂ ਰੁਕਿਆ ਪਿਆ। ਪੈਸੇ ਆਉਂਦੇ ਨੇ ਖੁੰਧਾਂ 'ਚ ਲੱਗਦੇ ਨਹੀਂ ਹੈਗੇ। ਜਾਫਰ ਤੁਸੀਂ ਦੇਖੋਗੇ ਵੀ ਇਹਨਾਂ ਸਰਪੰਚੀਆਂ 'ਚ ਕਤਲ ਹੋਣੇ ਹੋਣੇ ਸ਼ਰਾਬਾਂ ਦਾ ਦੌਰ ਚੱਲੂਗਾ ਕਤਲ ਹੋਣੇ ਆ ਪੈਸੇ ਵਰਤਾਏ ਜਾਣੇ ਆ ਮੋਟੇ ਕਈ ਕਈ ਪਿੰਡਾਂ ਦੀਆਂ ਸਰਪੰਚੀਆਂ ਤਾਂ ਲੱਖਾਂ ਨਹੀਂ ਕਈ ਕਰੋੜਾਂ 'ਚ ਪੈਣੀਆਂ ਨੇ ਕੱਖ ਨਹੀਂ ਇਹਦੇ 'ਚ ਯਾਰ ਅੱਜਕੱਲ ਤਾਂ ਸਰਪੰਚੀ ਦਾ ਟੌਰ ਹੀ ਖਤਮ ਹੋ ਗਿਆ ਕੇ ਸਰਪੰਚ ਦੀ ਟੌਰ ਬੜੀ ਹੁੰਦੀ ਸੀ ਅਜਾ ਸਰਪੰਚਾਂ ਨੇ ਟੌਰ ਅਜਾ ਦਾ ਐਮਐਲਏ ਨੂੰ ਹੀ ਕੋਈ ਪੁੱਛਦਾ ਐਮ ਪੰਪੜੀਆਂ ਮੰਤਰੀਆਂ ਨੂੰ ਹੀ ਕੋਈ ਪੁੱਛਦਾ ਸਰਪੰਚਤਾ ਫੇਰ ਵਿਚਾਰੇ ਬਹੁਤ ਦੂਰ ਦੀ ਗੱਲ ਰਹਿ ਗਈ ਸੋ ਮੈਂ ਇੰਨੀ ਬੇਨਤੀ ਕਰਦਾ ਵੀ ਇਨ੍ਹਾਂ ਲੋਕਾਂ ਪਿੱਛੇ ਲੱਗ ਕੇ ਪਾਰਟੀਆਂ ਪਿੱਛੇ ਸਿਆਦਾਨਾਂ ਪਿੱਛੇ ਆਦਾ ਝੁਗਾ ਨਾ ਚੌੜ ਕਰਾ ਲਿਓ ਨੁਕਸਾਨ ਨਾ ਕਰਾ ਲਿਓ ਭਾਈਚਾਰੇ ਨਾ ਖਰਾਬ ਕਰਿਓ ਇਹ ਚੱਲਦੇ ਹੀ ਰਹਿਣਾ ਕਰੇ ਦੇਖਿਆ ਵੀ ਤੁਹਾਡੇ ਪਿੱਛੇ ਕੋਈ ਲੀਡਰ ਤੁਹਾਡੇ ਆਗੂ ਕੋਈ ਕਾਂਗਰਸੀ ਕੋਈ ਬਾਦਲ ਵਾਲੇ ਕੋਈ ਆਪ ਵਾਲੇ ਕੋਈ ਹੋਰ ਛੋਡੇ ਪਿੱਛੇ ਕਦੇ ਜੇਲ੍ਹਾਂ ਚ ਗਏ ਆ ਛੋਡੇ ਪਿੱਛੇ ਇਹਨਾਂ ਦੇ ਸਿਰ ਪਾਟੇ ਆ ਛੋਡੇ ਪਿੱਛੇ ਇਹਨਾਂ ਦੇ ਪਰਚੇ ਹੋਏ ਆ ਤੁਸੀਂ ਬਿਨਾ ਗੱਲ ਤੋਂ ਇਹਨਾਂ ਪਿੱਛੇ ਲੱਗ ਕੇ ਪਰਚੇ ਕਰਾ ਲੋਂਗੇ ਬੰਦੇ ਮਾਰ ਮਰਾਈ ਕਰ ਲੋਂਗੇ ਜੇਲ੍ਹਾਂ ਚ ਲੈ ਜਾਓਗੇ ਮਗਰ ਉਹ ਭੁਗਤਣੀਆਂ ਆਪ ਨੂੰ ਹੀ ਪੈਣੀਆਂ ਕਿਸੇ ਨੇ ਬਾਤ ਨਹੀਂ ਪੁੱਛਣੀ ਮੜ ਕੇ ਤਾਂ ਗੰਡੇ ਨਹੀਂ ਲੈ ਕੇ ਆਉਂਦਾ ਕਿ ਜੇਲ੍ਹ ਚ ਬੈਠੇ ਦੇ ਮਗਰ ਵੀ ਲੈ ਪਾਈਆ ਗੰਡੇ ਫੜਾਇਆ ਕਿ ਕੋ ਤੜਕਾ ਲਾ ਲੂ ਬੰਦਾ ਅੰਦਰ ਇਹ ਗੱਲ ਦਾ ਖਿਆਲ ਰੱਖਿਓ ਚੰਗੀ ਸੋਚ ਵਾਲੇ ਨੌਜਵਾਨ ਮੁੰਡੇ ਮੈਂ ਕਹਿਣਾ ਕਿ ਨੌਜਵਾਨ ਜਿਹੜਾ ਵਰਗ ਹੈ ਪੜ੍ਹੇ ਲਿਖੇ ਨੌਜਵਾਨ ਹੈ ਉਹਨਾਂ ਨੂੰ ਜ਼ਰੂਰ ਇਹਨਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਆਉਣਾ ਚਾਹੀਦਾ ਬਹੁਤ ਕੁਝ ਆਪਾਂ ਇਹਨਾਂ ਧੜਿਆਂ ਦੇ ਵਿੱਚ ਪੰਜਾਬ ਨੇ ਬੜਾ ਨੁਕਸਾਨ ਝੱਲਿਆ ਪਹਿਲਾਂ ਤੋਂ ਲੈ ਕੇ ਹੁਣ ਤੱਕ ਵਿਕਾਸ ਵੀ ਰੁਕੇ ਨੇ ਲੋਕਾਂ ਦਾ ਆਪਸ ਵਿੱਚ ਬੜੇ ਦੁਸ਼ਮਣੀਆਂ ਵੀ ਪਈਆਂ ਨੇ ਜੇਲ੍ਹਾਂ 'ਚ ਵੀ ਲੋਕ ਗਏ ਨੇ ਬੰਦੇ ਵੀ ਮਰੇ ਨੇ ਨੁਕਸਾਨ ਵੀ ਹੋਏ ਨੇ ਐਸ ਵਾਰ ਵੀ ਮੈਨੂੰ ਲੱਗਦਾ ਕਿ ਲੋਕ ਫਿਰ ਮੁਠੀਆਂ ਥੁੱਕੀ ਬੈਠੇ ਆ ਬਹੁਤ ਪਿੰਡਾਂ 'ਚ ਮੈਨੂੰ ਸੁਨੇਹਾ ਆਇਆ ਇੱਕ ਆ ਬਾਈ ਸਾਡੇ ਦਾ ਕਹਿੰਦੇ ਬਾਈ ਸ਼ੁਰੂ ਕਰਤਾ ਕੰਮ ਸ਼ਰਾਬਾਂ ਸ਼ਰੂਪ ਮਾ ਦਾ ਪਿੰਡਾਂ ਦੁਰੂਪ ਗੱਲ ਦਾ ਸ਼ੁਰੂ ਹੋ ਗਿਆ ਜਿਹੜੇ ਪੀਣ ਵਾਲਿਆਂ ਦਾ ਕੱਲ ਦੇ ਉਹਨਾਂ ਨੇ ਬੰਨ ਲਿਆ ਆਪਣਾ ਬੋੜੀਆ ਬਿਸਤਰ ਵੀ ਚੱਲੋ ਹੁਣ ਫਲਾਣੇ ਕੋਲੇ ਤੇ ਚੱਲੋ ਹੁਣ ਫਲਾਣੇ ਕੋਲੇ ਤੇ ਜਿਹੜੀਆਂ ਕਰੋੜਾਂ ਦੀਆਂ ਸਰਪੰਚੀਆਂ ਪੈਂਦੀਆਂ ਨੇ ਉਪਰ ਸਰਪੰਚ ਪਿੰਡ ਦੇ ਭਲੇ ਲਈ ਨਹੀਂ ਹੁੰਦੇ ਤੇ ਨਾਂ ਉਹਨਾਂ ਨੇ ਕਰਨਾ ਹੁੰਦਾ ਨਾਂ ਉਹਨਾਂ ਕੋਲੇ ਉਹਨੀ ਵਿਜੈਸ ਰਹਿੰਦੀ ਹੈ ਜਿਹੜਾ ਬੰਦਾ ਕਿੱਲਾ ਦੋ ਕਿੱਲੇ ਫੂਕ ਕੇ ਸਰਪੰਚੀ ਲਊਗਾ ਉਹ ਪਿੰਡ ਦਾ ਵਿਕਾਸ ਕੀ ਕਰ ਦਊਗਾ ਸੋ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਨੂੰ ਮੁੱਖ ਰੱਖ ਕੇ ਧਿਆਨ ਰੱਖੋ ਕੋਸ਼ਿਸ਼ ਕਰੋ ਸਰਬਸੰਮਤੀ ਕੋਈ ਹੁੰਦੀ ਆ ਸਹਿਮਤੀ ਬਣਦੀ ਆ ਤਾਂ ਬਹੁਤ ਵਧੀਆ ਗੱਲ ਆ ਸਹਿਮਤੀ ਨਾਲ ਕੋਈ ਚੰਗੇ ਬੰਦੇ ਚੰਗੇ ਇਨਸਾਨ ਕੋਈ ਸਰਪੰਚ ਚੁਣੇ ਜਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ